ਕਿ ਜਲੰਧਰ ਸੀਟ ਹੌਟ ਸੀਟ ਬਣੀ ਹੋਈ ਹੈ, ਕਿਉਂਕਿ ਇੱਕ ਪਾਸੇ ਚੰਨੀ ਹੁਣ ਸਾਹਿਬ ਹੋਣੀ ਆਏ ਹੋਏ, ਜੋ ਕਿ ਐਕਸ-ਸੀਐਮ ਰਹਿ ਚੁੱਕੇ ਹੈ, ਸੁਸ਼ੀਲ ਕੁਮਾਰ ਰਿੰਕੂ ਹੈ, ਤੁਸੀਂ ਮੈਦਾਨ 'ਚ ਉਤਰੇ ਹੋਏ ਆ, ਉਧਰੋਂ ਪਵਨ ਕੁਮਾਰ ਟੀਨੂ ਹੈਗੇ। ਮੁਕਾਬਲਾ ਕਿਵੇਂ ਦੇਖ ਰਹੇ ਹੋ?
ਸਾਨੂੰ ਲੱਗਦਾ ਕੋਈ ਮੁਕਾਬਲਾ ਨਹੀਂ ਰਹਿ ਜਾਂਦਾ, ਕਿਉਂਕਿ ਉਹਨਾਂ ਨੂੰ ਲੋਕਾਂ ਨੇ ਸੱਤਾ ਦਿੱਤੀ ਤੇ ਸੱਤਾ ਵਿੱਚ ਆ ਕੇ ਲੋਕਾਂ ਲਈ ਉਹ ਕੁਝ ਨਹੀਂ ਕਰ ਸਕਦੇ। ਸਾਡੀ ਸਰਕਾਰ ਬਣੀ ਆ, ਚਾਹੇ ਇੱਥੇ ਐਜ਼ ਏ ਲੀਡਰ, ਚਾਹੇ ਸੱਤਾ ਸਾਡੇ ਕੋਲ ਨਹੀਂ ਰਹੀ, ਤਾਂ ਅਸੀਂ ਲਗਾਤਾਰ ਲੋਕ ਮੁੱਦਿਆਂ ਤੇ ਲੜਾਈ ਲੜੀ ਆ।
ਦਲ ਬਦਲੂ ਦਾ ਦੌਰ ਚੱਲਿਆ ਹੋਇਆ, ਤੁਸੀਂ ਦੇਖਦੇ ਹੋਣੇ ਕਿ ਪਤਾ ਨਹੀਂ ਲੱਗਦਾ ਕਿਹੜਾ ਲੀਡਰ ਕਦੋਂ ਦੂਜੀ ਪਾਰਟੀ 'ਚ ਚੱਲ ਜਾਵੇ।
ਦਲ ਬਦਲੂ ਵੀ ਆ ਤੇ ਜ਼ਿਲ੍ਹਾ ਬਦਲੂ ਵੀ ਆ। ਵੀ ਹੈ ਮੰਨ ਲਓ ਤਿੰਨ ਪਾਰਟੀਆਂ ਦੇ ਦਲ ਬਦਲੂ ਆ ਤੇ ਇੱਕ ਜਿਹੜੀ ਪਾਰਟੀ ਆ ਉਹਨਾਂ ਦਾ ਬੰਦਾ ਜ਼ਿਲ੍ਹੇ ਤੋਂ ਬਾਹਰਲਾ ਵੀ ਜ਼ਿਲ੍ਹਾ ਬਦਲ ਕੇ ਆਏ ਆ। ਵੀ ਜਿਹੜੇ ਸ਼ਹਿਰ ਦੇ ਲੋਕ ਆ ਖਾਸ ਕਰ, ਉਹ ਆਪਣੇ ਆਪ ਨੂੰ ਸਿਕਿਉਰ ਹੀ ਨਹੀਂ ਫੀਲ ਕਰਦੇ। ਜਦੋਂ ਚੱਲੀ ਸੀ ਵੀ ਚੰਨੀ ਕਰਦਾ ਮਸਲੇ ਹੱਲ, ਤੇ ਲੋਕਾਂ ਤੋਂ ਵੋਟਾਂ ਲਈਆਂ, ਸਾਡੇ ਹਲਕੇ ਜ਼ਿਆਦਾ ਉਹਨੇ ਟਾਈਮ ਲਗਾਇਆ ਵੀ ਮੈਨੂੰ ਵੋਟ ਪਾਓ, ਕਿਉਂਕਿ ਸਾਨੂੰ ਉਹ ਕਾਂਗਰਸ ਰੋਕਣਾ ਚਾਹੁੰਦੀ ਸੀ, ਕਿਉਂਕਿ ਕਾਂਗਰਸ ਨੂੰ ਲੱਗਦਾ ਵੀ ਜੇ ਬਸਪਾ ਤਗੜੀ ਹੋਊਗੀ, ਜਿੱਤੂਗੀ ਤਾਂ ਕਾਂਗਰਸ ਦਾ ਲਾਸ ਹੋਣਾ।
2024 ਲੋਕ ਸਭਾ ਚੋਣਾਂ ਦੇ ਲਈ ਹਰ ਇੱਕ ਪਾਰਟੀ ਨੇ ਆਪਣੀ ਕਮਰ ਕੱਸ ਲਈ ਹੈ। ਗੱਲ ਕਰੀਏ ਜਲੰਧਰ ਦੀ ਤੇ ਜਲੰਧਰ ਇਸ ਵਕਤ ਹੋਟ ਸੀਟ ਬਣੀ ਹੋਈ ਹੈ, ਕਿਉਂਕਿ ਮੁਕਾਬਲਾ ਕਾਫੀ ਕੜਾ ਹੋਣ ਵਾਲਾ ਹੈ। ਸਾਡੇ ਨਾਲ BSP ਤੋਂ ਉਮੀਦਵਾਰ ਐਡਵੋਕੇਟ ਬਲਵਿੰਦਰ ਜੀ ਮੌਜੂਦ ਹੈ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਸਰ, ਗੱਲ ਕਰੀਏ ਐਤਕੀ ਜਲੰਧਰ ਸੀਟ ਹੌਟ ਸੀਟ ਬਣੀ ਹੋਈ ਹੈ, ਕਿਉਂਕਿ ਇੱਕ ਪਾਸੇ ਚੰਨੀ ਹੁਣ ਸਾਹਿਬ ਹੋਣੀ ਆਏ ਹੋਏ, ਜੋ ਕਿ ਐਕਸ-ਸੀਐਮ ਰਹਿ ਚੁੱਕੇ ਹੈ, ਸੁਸ਼ੀਲ ਕੁਮਾਰ ਰਿੰਕੂ ਹੈ, ਤੁਸੀਂ ਮੈਦਾਨ 'ਚ ਉਤਰੇ ਹੋਏ ਆ, ਉਧਰੋਂ ਪਵਨ ਕੁਮਾਰ ਟੀਨੂ ਹੈਗੇ। ਮੁਕਾਬਲਾ ਕਿਵੇਂ ਦੇਖ ਰਹੇ ਹੋ?
ਦੇਖੋ, ਮੁਕਾਬਲਾ ਤੇ ਇਹ ਆ ਵੀ ਪਾਲਿਸੀਜ਼ ਦਾ ਹੈਗਾ ਵੀ ਲੋਕਾਂ ਨੇ ਹਰ ਬੰਦਾ ਜਿਹੜਾ ਵੀ ਕੈਂਡੀਡੇਟ ਆ, ਜਿਹੜਾ ਆਪਣੀ ਪਾਰਟੀ ਦੀਆਂ ਨੀਤੀਆਂ ਦਾ ਨੁਮਾਇੰਦਾ ਆ, ਤੇ ਇਹ ਜਿਹੜਾ ਮੁਕਾਬਲਾ ਆ ਨੀਤੀਆਂ ਬਨਾਮ ਨੀਤੀਆਂ ਆ। ਤੇ ਅਸੀਂ ਦੇਖਦੇ ਆ ਵੀ ਜਿਹੜਾ ਕਾਂਗਰਸ ਆ, ਆਪ ਆ ਜਾਂ ਬੀਜੇਪੀ, ਲੋਕ ਇਹਨਾਂ ਨੀਤੀਆਂ ਤੋਂ ਜੱਜ ਕਰਨ ਤੇ ਉਹਦੇ ਅਲਟਰਨੇਟਿਵ ਤੌਰ ਤੇ ਸਾਨੂੰ ਜੱਜ ਕਰਨ। ਤੇ ਜੇ ਲੋਕ ਇਦਾਂ ਦੇਖਣਗੇ ਤਾਂ ਫਿਰ ਸਾਨੂੰ ਲੱਗਦਾ ਕੋਈ ਮੁਕਾਬਲਾ ਨਹੀਂ ਰਹਿ ਜਾਂਦਾ, ਕਿਉਂਕਿ ਉਹਨਾਂ ਨੂੰ ਲੋਕਾਂ ਨੇ ਸੱਤਾ ਦਿੱਤੀ ਤੇ ਸੱਤਾ ਵਿੱਚ ਆ ਕੇ ਲੋਕਾਂ ਲਈ ਉਹ ਕੁਝ ਨਹੀਂ ਕਰ ਸਕੇ। ਤੇ ਜਦ ਕਿ ਅਸੀਂ ਚਾਹੇ ਯੂਪੀ 'ਚ ਸਾਡੀ ਸਰਕਾਰ ਬਣੀ ਆ, ਚਾਹੇ ਇੱਥੇ ਐਜ਼ ਏ ਲੀਡਰ, ਚਾਹੇ ਸੱਤਾ ਸਾਡੇ ਕੋਲ ਨਹੀਂ ਰਹੀ, ਤਾਂ ਅਸੀਂ ਲਗਾਤਾਰ ਲੋਕ ਮੁੱਦਿਆਂ ਤੇ ਲੜਾਈ ਲੜੀ ਆ। ਤੇ ਜੇਕਰ ਲੋਕ ਇਸ ਤਰ੍ਹਾਂ ਕੰਪੈਰੀਜ਼ਨ ਕਰਨਗੇ ਤਾਂ ਉਹਦੇ ਵਿੱਚ ਜਿਹੜਾ ਸਾਡੀ ਜਿਹੜੀ ਪੋਜੀਸ਼ਨ ਹੈ ਕਿਤੇ ਵਧੀਆ ਨਜ਼ਰ ਆਊਗੀ।
ਬਲਵਿੰਦਰ ਜੀ, ਇਸ ਵਾਰੇ ਦਲ ਬਦਲੂ ਦਾ ਦੌਰ ਚੱਲਿਆ ਹੋਇਆ, ਤੁਸੀਂ ਦੇਖਦੇ ਹੋਣੇ ਕਿ ਪਤਾ ਨਹੀਂ ਲੱਗਦਾ ਕਿਹੜਾ ਲੀਡਰ ਕਦੋਂ ਦੂਜੀ ਪਾਰਟੀ 'ਚ ਚੱਲ ਜਾਵੇ। ਕਿ ਤੁਹਾਨੂੰ ਵੀ ਆਫਰ ਆਈਆਂ ਫਿਰ ਜਦੋਂ ਇਹ ਹੁਣ, ਕਿਉਂਕਿ ਜਿੱਦਾਂ ਦਾ ਚੋਣਾਂ ਨੇੜੇ ਆ ਰਹੇ ਸੀਗੇ?
ਦੇਖੋ, ਮੈਂ ਇਹ 'ਚ ਐਡੀਸ਼ਨ ਕਰਨਾ ਚਾਹੁੰਦਾ, ਦਲ ਬਦਲੂ ਵੀ ਆ ਤੇ ਜ਼ਿਲ੍ਹਾ ਬਦਲੂ ਵੀ ਆ। ਵੀ ਹੈ ਮੰਨ ਲਓ ਤਿੰਨ ਪਾਰਟੀਆਂ ਦੇ ਦਲ ਬਦਲੂ ਆ ਤੇ ਇੱਕ ਜਿਹੜੀ ਪਾਰਟੀ ਆ ਉਹਨਾਂ ਦਾ ਬੰਦਾ ਜ਼ਿਲ੍ਹੇ ਤੋਂ ਬਾਹਰਲਾ ਵੀ ਜ਼ਿਲ੍ਹਾ ਬਦਲ ਕੇ ਆਏ ਆ। ਤੇ ਇਸ ਕਰਕੇ ਜਿਹੜਾ ਪਰ ਸਾਡੀ ਜਿਹੜੀ ਪੋਜੀਸ਼ਨ ਆ, ਅਸੀਂ ਪੱਤਰਕਾਰ ਮੈਂ ਰਿਹਾ, ਉਦੋਂ ਵੀ ਅਸੀਂ ਕੋਸ਼ਿਸ਼ ਇਹੀ ਕੀਤੀ ਵੀ ਜੋ ਪੱਤਰਕਾਰਤਾ ਦੀ ਵੈਲਿਊ ਆ, ਪ੍ਰੋਫੈਸ਼ਨਲ ਐਥਿਕਸ ਆ, ਉਹਨਾਂ ਨੂੰ ਪੂਰਾ ਕੀਤਾ ਜਾਵੇ, ਆਪਣੇ ਰੀਡਰਸ ਦੇ ਪ੍ਰਤੀ ਸਹੀ ਆਪਣੀ ਭੂਮਿਕਾ ਹੋਵੇ। ਤੇ ਐਜ਼ ਏ ਪੋਲੀਟੀਸ਼ੀਅਨ ਉਦੋਂ ਵੀ ਅਸੀਂ ਚਾਹੇ ਚਲੋ ਆਫਰ ਹਰ ਜਿਸ ਤਰ੍ਹਾਂ ਆਪਾਂ ਅਖਬਾਰਾਂ 'ਚ ਦੇਖਦੇ ਵੀ ਦੂਜੀ ਪਾਰਟੀਆਂ ਅਪਰੋਚ ਅਖਬਾਰ ਕਰਦੇ ਹੁੰਦੇ, ਪਰ ਅਸੀਂ ਇਹ ਪਿਆ ਵੀ ਜਿਹੜਾ ਸਾਡਾ ਵੋਟਰ ਆ, ਜਿਹਨੇ ਸਾਨੂੰ ਰਿਕੋਗਨੀਸ਼ਨ ਦਿੱਤੀ ਹੈ, ਇੱਥੇ ਤੱਕ ਲੈ ਕੇ ਆਏ, ਅਸੀਂ ਉਹਨਾਂ ਪ੍ਰਤੀ ਇਮਾਨਦਾਰ ਰਹੀਏ।
ਤੁਹਾਡਾ ਦਿਲ ਤਾਂ ਨਹੀਂ ਕੀਤਾ?
ਪਹਿਲਾਂ ਵੀ ਸਾਡੀ ਇਹੀ ਨੀਤੀ ਰਹੀ ਆ ਤੇ ਭਵਿੱਖ ਦੇ ਵਿੱਚ ਵੀ ਇਹੀ ਰਹੀ।
ਮੁੱਦੇ ਕਿਹੜੇ ਦੇਖਦੇ ਜਲੰਧਰ ਦੇ? ਕਿਉਂਕਿ ਤੁਸੀਂ ਵੀ ਪਹਿਲਾਂ ਵੀ 2019 ਚ 2 ਲੱਖ ਦੇ ਕਰੀਬ ਵੋਟਾਂ ਪਈਆਂ ਸੀਗੇ। ਮੁੱਦੇ ਕਿਹੜੇ ਲੱਗਦੇ ਕਿ ਹਜੇ ਤੱਕ ਨਹੀਂ ਸੁਲਝੇ ਹੈਗੇ, ਜੇਕਰ ਤੁਸੀਂ ਆਉਂਦੇ ਹੋ ਤੇ ਉਹ ਜਿਹੜੇ ਮੁੱਦੇ ਉਹਨਾਂ ਤੇ ਕੰਮ ਕੀਤਾ ਜਾਵੇ?
ਦੇਖੋ, ਸਭ ਤੋਂ ਵੱਡਾ ਮੁੱਦਾ ਤਾਂ ਮੈਨੂੰ ਇਹੀ ਲੱਗਦਾ ਵੀ ਸੈਂਸ ਆਫ ਸਿਕਿਉਰਿਟੀ ਦਾ ਆ, ਵੀ ਜਿਹੜੇ, ਕਿਉਂਕਿ ਅਸੀਂ ਵੀ ਸ਼ਹਿਰ 'ਚ ਆ, ਸਾਡੀ ਫੈਮਿਲੀਜ਼ ਵੀ ਸ਼ਹਿਰ 'ਚ ਰਹਿੰਦੀਆਂ, ਵੀ ਜਿਹੜੇ ਸ਼ਹਿਰ ਦੇ ਲੋਕ ਆ ਖਾਸ ਕਰ, ਉਹ ਆਪਣੇ ਆਪ ਨੂੰ ਸਿਕਿਉਰ ਹੀ ਨਹੀਂ ਫੀਲ ਕਰਦੇ। ਪਿੰਡਾਂ 'ਚ ਤੁਸੀਂ ਦੇਖੋ, ਇਹ 2-3 ਸਾਲਾਂ ਤੋਂ ਕਾਫੀ ਹੋਇਆ ਵੀ ਉਹ ਸੈਰ ਕਰਨ ਤੋਂ ਵੀ ਡਰਦੇ ਆ। ਜਦੋਂ ਉਹਨਾਂ ਦੀ ਉਹ ਕੰਮਕਾਜੀ ਜਾਂਦੇ, ਦੁਕਾਨ ਤੇ ਜਾਂਦੇ ਆ, ਉਹ ਕਹਿੰਦੇ ਆ ਵੀ ਅਸੀਂ 7 ਵਜੇ ਤੋਂ ਦੁਕਾਨ ਬੰਦ ਕਰਕੇ ਚਲੇ ਜਾਣੀ। ਤੇ ਇੱਕ ਤਾਂ ਸਾਰੇ ਤੋਂ ਵੱਡਾ ਤਾਂ ਜਿਹੜਾ ਲਾ ਐਂਡ ਆਰਡਰ ਤੇ ਲੋਕਾਂ ਦੀ ਸਿਕਿਉਰਿਟੀ ਦਾ ਮਸਲਾ ਆ। ਦੂਜਾ ਇਹ ਆ ਵੀ ਪੇਂਡੂ ਆਪਾਂ ਏਰੀਏ ਦੇਖੀਏ ਵੀ ਪਾਣੀ ਇੰਨਾ ਖਰਾਬ ਹੋ ਰਿਹਾ, ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਰਹੀਆਂ। ਤੇ ਤੀਜਾ ਇਹ ਵੀ ਮਤਲਬ ਜਿਹੜਾ ਵੱਡੇ ਲੈਵਲ ਤੇ ਜਿਹੜੀ ਲੋਕੀ ਅਨਇੰਪਲੋਇਡ ਆ ਤੇ ਮਾਸ ਮਾਈਗ੍ਰੇਸ਼ਨ ਹੋ ਰਹੀ ਆ, ਹੈਲਥ ਦਾ ਇਸ਼ੂ ਆ। ਆਪਣੇ ਜਲੰਧਰ ਦੇ ਕਈ ਪਿੰਡਾਂ 'ਚ ਅਸੀਂ ਮਾਲਵੇ 'ਚ ਦੇਖਦੇ ਹੁੰਦੇ ਸੀ, ਪਰ ਜਲੰਧਰ ਦੇ ਕਈ ਪਿੰਡਾਂ ਵਿੱਚ ਵੀ ਕੈਂਸਰ ਜਿਹੜੇ ਕੇਸ ਆ ਰਹੇ ਆ। ਇਹ ਸਾਰੇ ਜਿਹੜੇ ਇੰਪੋਰਟੈਂਟ ਇਸ਼ੂ ਆ, ਪਰ ਇਹ ਸੈਂਟਰ ਸਟੇਜ ਤੇ ਹੈ ਨਹੀਂ। ਸੈਂਟਰ ਸਟੇਜ ਤੇ ਜਿਹੜੇ ਰੂਲਿੰਗ ਉੱਤੇ ਰਹਿੰਦੇ ਸਿਰਫ ਵਿਅਕਤੀ ਆ, ਨੀਤੀ ਨਹੀਂ ਆ, ਨਾ ਮੁੱਦੇ ਹੈਗੇ। ਤੇ ਅਸੀਂ ਇਹ ਜਿਹੜੇ ਮੁੱਦੇ ਆ ਸੈਂਟਰ ਸਟੇਜ ਤੇ ਲਿਆਉਣਾ ਚਾਹੁੰਦੇ ਆ ਤੇ ਜਿਹੜੇ ਲੋਕਾਂ ਨਾਲ ਜੁੜੇ ਹੈਗੇ।
ਜਲੰਧਰ ਦੀ ਜੇ ਗੱਲ ਕਰੀਏ ਤੇ ਲੋਕ ਛੱਡ ਛੱਡ ਕੇ ਜਾ ਰਹੇ, ਕੈਨੇਡਾ ਵਿੱਚ ਵਸ ਰਹੇ, ਅਮਰੀਕਾ 'ਚ ਵਸ ਰਹੇ। ਕਾਰਨ ਕੀ ਲੱਗਦਾ ਕਿ ਪਿੰਡ ਦੇ ਪਿੰਡ ਖਾਲੀ ਹੁੰਦੇ ਪਏ, ਯੂਥ ਬਾਹਰ ਜਾ
ਦੇਖੋ, ਇਹ ਇੱਕ ਸਾਡਾ ਦੁਖਾਂਤ ਹੈਗਾ। ਦੋ ਇਸ਼ੂ ਹੈ ਇਹਦੇ ਵਿੱਚ, ਦੋ ਤਰ੍ਹਾਂ ਆਪਾਂ ਦੇਖ ਸਕਦੇ ਹਾਂ। ਇੱਕ ਤਾਂ ਇਹ ਵੀ ਕੋਈ ਵੀ ਬੰਦਾ ਜਿਹੜਾ ਆ ਦੁਨੀਆ 'ਚ ਜਿੱਥੇ ਮਰਜ਼ੀ ਕੰਮ ਕਰ ਸਕਦਾ। ਆਪਾਂ ਵੀ ਬਾਹਰ ਜਾਂਦੇ ਆ, ਸਾਡੇ ਦੇਸ਼ ਵੀ ਕਈ ਲੋਕ ਕੰਮ ਕਰਨ ਆਉਂਦੇ ਆ। ਉਹ ਇਸ਼ੂ ਹੈਗਾ ਵੀ ਤੁਸੀਂ ਜਿੱਥੇ ਮਰਜ਼ੀ। ਪਰ ਇੱਕ ਇਹ ਆ ਵੀ ਬੰਦਾ ਇਹ ਸੋਚਦਾ ਵੀ ਹੁਣ ਇੱਥੇ ਕੁਝ ਨਹੀਂ ਰਹਿ ਗਿਆ, ਵੀ ਇੱਥੇ ਮਤਲਬ ਜਿਹੜੀ ਇਦਾਂ ਦੀ ਸੈਂਸ ਆ ਰਹੀ, ਐਕਚੁਅਲ ਭਾਵੇਂ ਨਾ ਵੀ ਹੋਵੇ, ਪਰ ਉਹ ਇਹ ਹਾਂ, ਉਹ ਇਹ ਸੋਚਦਾ ਵੀ ਇੱਥੇ ਕੁਝ ਨਹੀਂ ਰਹਿ ਗਿਆ ਤੇ ਮੈਂ ਜਿੰਨੀ ਜਲਦੀ ਬਾਹਰ ਚਲ ਜਾਊਂਗਾ, ਜਿੰਨੀ ਜਲਦੀ ਮੇਰੇ ਬੱਚੇ ਚਲੇ ਜਾਣਗੇ, ਮੈਂ ਉੱਥੇ ਪਹਿਲੇ ਨਾਲ ਵੀ ਸਥਿਤੀ ਵਿਗੜ ਜਾਵੇ।
ਟ੍ਰੈਂਡ ਬਣ ਗਿਆ।
ਤੇ ਇਹ ਜਿਹੜਾ ਇਹ ਟ੍ਰੈਂਡ ਮਾੜਾ ਆ ਵੀ ਇੱਕ ਆਪਣੇ ਸੂਬੇ ਬਾਰੇ, ਆਪਣੇ ਜ਼ਿਲ੍ਹੇ ਬਾਰੇ ਇਹ ਗੱਲ ਆ ਜਾਵੇ ਵੀ ਯਾਰ ਇੱਥੋਂ ਭੱਜਣਾ ਹੀ ਠੀਕ ਆ, ਤਾਂ ਉਹ ਖਤਰਨਾਕ ਟ੍ਰੈਂਡ ਹੈ। ਉਹਦੇ ਲਈ ਜਿਹੜੀਆਂ ਜਿਨ੍ਹਾਂ ਨੂੰ ਉਹਨਾਂ ਲੋਕਾਂ ਨੇ ਸੱਤਾ ਦਿੱਤੀ, ਉਹ ਜ਼ਿੰਮੇਵਾਰ ਆ ਵੀ ਲੋਕਾਂ ਦਾ ਵਿਸ਼ਵਾਸ ਨਹੀਂ ਜਿੱਤ ਸਕਦੇ।
ਹੁਣ ਅਸੀਂ ਉਮੀਦਵਾਰਾਂ ਦੀ ਗੱਲ ਕਰਾਂਗੇ ਬਾਕੀ ਪਾਰਟੀ ਦੀ, ਇੱਕ ਲਾਈਨ 'ਚ ਡਿਸਕ੍ਰਾਈਬ ਕਰਨਾ ਕਿ ਕਿੱਦਾਂ ਉਹਨਾਂ ਨੂੰ ਦੇਖਦੇ ਪਏ ਹੋ, ਚਰਨਜੀਤ ਚੰਨੀ ਨੂੰ ਕਿੱਦਾਂ ਦੇਖ ਰਹੇ ਹੋ ਤੁਸੀਂ ਕਾਂਗਰਸ?
ਨਹੀਂ, ਮੈਂ ਤਾਂ ਕਿਹਾ ਵੀ ਕੋਈ ਵੀ ਬੰਦਾ ਆ, ਉਹ ਐਜ਼ ਏ ਆਪਣੀ ਪਾਰਟੀ ਦੀ ਨੀਤੀਆਂ ਦਾ ਨੁਮਾਇੰਦਾ ਆ।
ਨਹੀਂ, ਚੰਨੀ ਸਾਹਿਬ ਨੂੰ ਕਿੱਦਾਂ ਦੇਖ ਰਹੇ ਹੋ ਵੈਸੇ? ਤੁਹਾਡੇ ਚੰਨੀ ਸਾਹਿਬ ਦੀ ਕੀ ਥਾਟ ਹੈ ਤੁਹਾਡੇ?
ਨਹੀਂ, ਚੰਨੀ ਦੇ ਹੁਣ ਮੈਂ ਵਿਅਕਤੀਗਤ ਕੀ ਜਾਣਾ, ਉਹ ਕਈ ਇਸ਼ੂ ਤੁਹਾਡੇ ਮੂਹਰੇ ਆ ਚੁੱਕੇ ਆ। ਜਦੋਂ ਜਦੋਂ ਉਹ ਸੀਗੇ ਆਪਣੇ ਸੀਐਮ ਰਹੇ ਆ, ਉਦੋਂ ਵੀ ਉਹ ਜਿਸ ਤਰ੍ਹਾਂ ਇੱਥੇ ਦੇ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਗਏ ਆ, ਐਜ਼ ਏ ਪਰਸਨੈਲਿਟੀ 22 ਚ ਵੀ ਕਰਕੇ ਗਏ ਆ ਵੀ ਜਦੋਂ ਚੱਲੀ ਸੀ ਵੀ ਚੰਨੀ ਕਰਦਾ ਮਸਲੇ ਹੱਲ, ਤੇ ਲੋਕਾਂ ਤੋਂ ਵੋਟਾਂ ਲਈਆਂ, ਸਾਡੇ ਹਲਕੇ ਜ਼ਿਆਦਾ ਉਹਨੇ ਟਾਈਮ ਲਗਾਇਆ ਵੀ ਮੈਨੂੰ ਵੋਟ ਪਾਓ, ਕਿਉਂਕਿ ਸਾਨੂੰ ਉਹ ਕਾਂਗਰਸ ਰੋਕਣਾ ਚਾਹੁੰਦੀ ਸੀ, ਕਿਉਂਕਿ ਕਾਂਗਰਸ ਨੂੰ ਲੱਗਦਾ ਵੀ ਜੇ ਬਸਪਾ ਤਗੜੀ ਹੋਊਗੀ, ਜਿੱਤੂਗੀ ਤਾਂ ਕਾਂਗਰਸ ਦਾ ਲੋਸ ਹੋਣਾ। ਪਰ ਐਜ਼ ਏ ਪਰਸਨ ਅਸੀਂ ਹਾਰੇ, ਅਸੀਂ ਵੀ ਹਾਰੇ, ਕਾਂਗਰਸ ਵੀ ਹਾਰੀ, ਅਸੀਂ ਤਾਂ ਉੱਥੇ ਹੀ ਰਹੇ ਚੋਣਾਂ ਹਾਰ ਕੇ, ਤਾਂ ਉਹ ਲੋਕਾਂ ਨੂੰ ਛੱਡ ਕੇ 2 ਸਾਲ ਹੀ ਚਲੇ ਗਏ ਤਾਂ ਉਹਨਾਂ ਦੀ ਸਾਰ ਨਹੀਂ ਪੁੱਛੀ। ਕੈਬਨਿਟ ਮਿਨਿਸਟਰ ਸੀ ਉਦੋਂ, ਬੱਚਿਆਂ ਨੂੰ ਡਿਗਰੀਆਂ ਨਹੀਂ ਮਿਲੀਆਂ, ਭਵਿੱਖ ਖਰਾਬ ਹੋ ਗਏ, ਉਦੋਂ ਉਹ ਕੁਝ ਨਹੀਂ ਕਰ ਸਕੇ। ਹੋਰ 3600 ਜਿਹੜੇ ਐਲੀਗੇਸ਼ਨ ਉਹਨਾਂ ਦੇ ਨਿੱਜੀ ਲੱਗਦੇ ਨੇ, ਮੈਂ ਉਹਨਾਂ ਡਿਟੇਲਸ ਨਹੀਂ ਜਾਣਾ, ਤੇ ਉਹ ਲੋਕੀ ਜਾਣਦੇ ਹੀ ਉਹਨਾਂ ਬਾਰੇ।
ਸੁਸ਼ੀਲ ਕੁਮਾਰ ਰਿੰਕੂ।
ਦੇਖੋ, ਉਹ ਉਹਨਾਂ ਬਾਰੇ ਤਾਂ ਆਪਾਂ ਇਹੀ ਕਹਿਣਾ ਚਾਹੁੰਦੇ ਵੀ ਉਹ ਘੱਟੋ ਘੱਟ ਵੋਟਰਾਂ ਦਾ ਟਰਸਟ ਜ਼ਰੂਰ ਕਾਇਮ ਕਰਕੇ ਰੱਖਦੇ, ਮੈਂ ਇੰਨਾ ਕੁ ਕਹਿਣਾ ਚਾਹੁੰਦਾ।
ਪੁਰਾਣੇ ਸਾਥੀ ਪਵਨ ਕੁਮਾਰ ਟੀਨੂ।
ਟੀਨੂ ਉਹਨਾਂ ਦਾ ਵੀ ਇਹੀ ਆ ਵੀ ਚਲੋ BSP ਚ ਵੀ ਰਹੇ ਆ, ਉਸ ਤੋਂ ਬਾਅਦ ਅਕਾਲੀ ਦਲ ਚ ਆਏ ਆ, ਤੇ ਉਹਨਾਂ ਬਾਰੇ ਵੀ ਇਹੀ ਅਸੀਂ ਕਹਿਣਾ ਚਾਹੁੰਦੇ ਵੀ ਦੇਖੋ, ਜਦੋਂ ਆਪਾਂ ਰਾਜਨੀਤੀ ਚ ਆਏ ਆ, ਅਸੀਂ ਘੱਟੋ ਘੱਟ ਜਿਹੜੇ ਬੰਦੇ ਸਾਨੂੰ ਲਗਾ ਕਰਦੇ, ਸਾਨੂੰ ਪਿਆਰ ਕਰਕੇ ਅੱਗੇ ਵਧਾਉਂਦੇ ਆ, ਅਸੀਂ ਉਹਨਾਂ ਦੇ ਭਾਵਨਾਵਾਂ ਦਾ ਜ਼ਰੂਰ ਖਿਆਲ ਰੱਖੀਏ।
ਮਹਿੰਦਰ ਕੇਪੀ।
ਮਹਿੰਦਰ ਕੇਪੀ ਬਾਰੇ ਤਾਂ ਮੈਂ ਹੁਣ ਕੁਝ ਨਹੀਂ ਕਹਿਣਾ ਚਾਹੁੰਦਾ।
ਕਿਉਂ, ਕਾਰਨ ਕੀ?
ਨਹੀਂ ਚਲੋ, ਉਹਨਾਂ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ, ਸਾਡੇ ਤੋਂ ਕਾਫੀ ਸੀਨੀਅਰ ਸੀ, ਅਸੀਂ ਬਹੁਤ ਲੇਟ ਪੋਲਿਟਿਕਸ ਦੇ ਵਿੱਚ ਆਏ, ਤੇ ਉਹਨਾਂ ਬਾਰੇ ਮੈਂ ਬਹੁਤਾ ਵਿਅਕਤੀਗਤ ਨਹੀਂ ਜਾਣਦਾ।
ਆਖਿਰ 'ਚ ਜਲੰਧਰ ਦੇ ਲੋਕਾਂ ਲਈ ਕਹਿ ਦਿਓ ਕਿ ਜੇਕਰ ਬਲਵਿੰਦਰ ਆਂਦਾ ਹੋਵੇ ਤੇ ਕਿਹੜੇ ਮਸਲੇ ਹੱਲ ਹੋ ਜੂਗੇ?
ਦੇਖੋ, ਅਸੀਂ ਇੱਕਦਮ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਜਲੰਧਰ ਦੇ ਲੋਕਾਂ ਨੇ ਸਾਰੀ ਪਾਰਟੀ ਨੂੰ ਮੌਕਾ ਦਿੱਤਾ, ਕਾਂਗਰਸ ਨੂੰ ਦਿੱਤਾ, ਅਕਾਲੀ ਦਲ, ਬੀਜੇਪੀ ਨੂੰ ਦਿੱਤਾ ਹੈਗਾ, ਆਪ ਨੂੰ ਦਿੱਤਾ। ਤੇ ਅਸੀਂ ਚਾਹੁੰਦੇ, ਜਦੋਂ ਮੈਂ ਪੱਤਰਕਾਰ ਰਿਹਾ, ਪੱਤਰਕਾਰ 'ਚ ਵੀ ਸਾਡੇ ਸ਼ਹਿਰੀ ਲੋਕਾਂ ਦੇ ਅਸੀਂ ਮੁੱਦੇ ਚੱਕੇ, ਆਮ ਲੋਕਾਂ ਦੇ ਚੱਕੇ, ਤੇ ਉਹਨਾਂ ਨਾਲ ਸਾਡਾ ਪਿਆਰ ਵੀ ਬਹੁਤ ਆ, ਹਰ ਹਰ ਵਰਗ ਨਾਲ ਆ, ਤੇ ਪਾਰਟੀ ਦੇ ਤੌਰ ਤੇ ਵੀ ਅਸੀਂ ਸਾਰੇ ਲੋਕਾਂ ਦੀ ਲੜਾਈ ਲੜੀ। ਤੇ ਇਸ ਕਰਕੇ ਇੱਕ ਵਾਰ ਸਾਨੂੰ ਮੌਕਾ ਦਿਓ। ਜਿੱਦਾਂ ਸਾਡਾ ਇੱਕ ਸਾਰਾ ਭਾਈਚਾਰਾ ਬਣਿਆ, ਉਦਾਂ ਹੀ ਅਸੀਂ ਇੱਕ ਭਾਈਚਾਰੇ ਤੌਰ ਤੇ ਜਿਹੜੇ ਵੀ ਆਪਣੇ ਮੁੱਦੇ ਆ, ਸਿਕਿਉਰਿਟੀ ਦੇ ਆ, ਆਪਸੀ ਇੱਕ ਗੁੱਡਵਿਲ ਆ, ਪ੍ਰਸ਼ਾਸਨ ਵੱਲੋਂ ਲੋਕਾਂ ਦੇ ਫੇਵਰ ਚ ਆਉਣ ਵਾਲਾ ਮਸਲਾ ਆ, ਇਹ ਮਤਲਬ ਔਰਤਾਂ ਦੀ ਸਿਕਿਉਰਿਟੀ ਦਾ ਮਸਲਾ ਆ, ਬੱਚਿਆਂ ਦੀ ਸਿਕਿਉਰਿਟੀ ਵੀ, ਇਹਦੇ ਤੇ ਅਸੀਂ ਸਾਰੇ ਕੰਮ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ। ਤੇ ਸਾਡੇ ਨਾਲ BSP ਦੇ ਉਮੀਦਵਾਰ ਐਡਵੋਕੇਟ ਬਲਵਿੰਦਰ ਜੀ ਸੀਗੇ, ਜਿਨ੍ਹਾਂ ਨੇ ਦੱਸਿਆ ਕਿ ਅਗਰ ਉਹ ਇਸ ਵਾਰੀ ਜਿੱਤਦੇ ਆ ਤੇ ਕਿਹੜੇ ਕਿਹੜੇ ਕੰਮ ਜਿਹੜੇ ਕਿ ਜਲੰਧਰ ਦੇ ਲੋਕਾਂ ਲਈ ਕਰਨਗੇ।